ਜੋ ਕਾਰ ਨੇ ਦੇਖਿਆ, ਭੈਣ ਚੋ ਘੋੜਾ ਆ ਗਿਆ, ਘੋੜਾ ਬਚ ਗਿਆ। ਕਾਰ ਨੇ ਫਟਾਫਟ ਇੱਧਰ ਵਾੜ ਕਾਰ ਤੇ ਕਾਰ ਵਾਲੇ ਨੂੰ ਲੈ ਗਿਆ ਧੱਕ ਕੇ।
ਅੱਗੇ ਤਾਂ ਸਬਜ਼ੀ ਵਾਲੇ ਦੀ ਬੱਸ ਰਹਿ ਗਈ, ਇਹ ਵਿੱਚ ਬੈਠਾ ਸੀ ਸਬਜ਼ੀ ਵਾਲਾ ਜੀ।
ਸਬਜ਼ੀ ਆ।
ਇੱਕ ਮਿੰਟ, ਆਇਆ ਨਾ ਗੇੜਾ ਦੇਣਾ, ਮੂਹਰੇ ਆ ਜਾਂਦਾ ਬੰਦਾ।
ਆ ਮਾੜਾ ਜਿਹਾ ਸਾਈਡ ਤੇ ਹੋ ਜਾਓ।
ਇਹ ਪਿੰਡ ਵਜੀਦ ਕੇ ਕਲਾਂ ਤੋਂ ਆ ਜੀ, ਠੀਕਰੀਵਾਲ ਚੌਂਕ ਤੋਂ। ਇਹ ਹਾਦਸਾ ਹੋਇਆ ਜੀ ਬੱਸ ਤੇ ਟਰੱਕ ਨਾਲ ਤੇ ਇੱਕ ਦੀ ਮੌਤ ਹੋ ਗਈ।
ਤੁਸੀਂ ਪਿੱਛੇ ਆ ਰਹੇ ਸੀ ਤਾਂ ਕੀ ਦੇਖਿਆ ਜੀ?
ਹਾਂਜੀ। ਪਿੱਛੇ ਆ ਰਹੇ ਸੀਗੇ, ਮੂਹਰੇ ਬੱਸ ਆ ਰਹੀ ਸੀ, ਇੱਧਰੋਂ ਟਰੈਲੀ ਮੁੜੀ ਆ ਜੀ ਖੱਬੇ ਤੋਂ। ਤੇ ਟਰੈਲੀ ਦੇ ਵਿੱਚ ਲੱਗਣ ਕਾਰਨ ਹੋਇਆ ਜੀ ਇਹ ਕੰਮ।
ਇਹ ਗਲਤੀ ਕਿਹਦੀ ਮੰਨੀ ਜਾ ਰਹੀ ਹੈ?
ਹਾਂਜੀ।
ਗਲਤੀ ਕਿਹਦੀ ਹੈ?
ਗਲਤੀ ਦੇ ਬਾਵਜੂਦ ਅਸੀਂ ਪਿੱਛੇ ਹੀ ਥੋੜਾ ਜਿਹਾ ਜੀ ਉਦੋਂ।
ਕਿੰਨੇ ਜਣੇ ਦੀ ਮੌਤ ਹੋਈ ਹੈ?
ਇੱਕ ਜਣੇ ਦੀ।
ਅੱਛਾ, ਤੁਸੀਂ ਕੀ ਦੇਖਿਆ ਕਿ ਵੀ ਟਰੱਕ ਦੇ ਥੱਲੇ ਆ ਕੇ ਮਤਲਬ
ਹਾਂਜੀ।
ਮੌਤ ਕਿਵੇਂ ਹੋਈ?
ਹਾਂ, ਟਰੱਕ।
ਅੱਛਾ, ਕਿੰਨੇ ਮਤਲਬ ਗੱਡੀਆਂ ਜਿਹੜੀਆਂ ਆਪਸ ਵਿੱਚ ਟਕਰਾਈਆਂ?
ਇੱਕ ਤਾਂ ਟਰੈਲੀ ਹੈ ਜੀ, ਇੱਕ ਗੱਡੀ ਹੈ ਜੀ, ਇੱਕ ਬੱਸ ਹੈ ਜੀ।
ਅੱਛਾ।
ਇੱਕ ਘੋੜਾ ਟਰਾਲਾ।
ਇੱਕ ਘੋੜਾ ਟਰਾਲਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕੀ ਨਾਮ ਹੈ?
ਸਤਪਾਲ।
ਕੀ ਕਹਿਣਾ ਚਾਹੁੰਦਾ ਜਿਹੜਾ ਤੁਸੀਂ ਕਾਹਦੇ ਡਰਾਈਵਰ ਹੈਗੇ ਹੋ? ਨਹੀਂ।
ਮੈਂ ਘੋੜੇ ਦਾ ਡਰਾਈਵਰ ਹਾਂ ਜੀ।
ਕੀ ਮਾਮਲਾ ਕੀ ਹੈ ਜਿਹੜਾ ਹਾਦਸਾ ਹੋਇਆ? ਜ਼ਿੰਮੇਵਾਰ?
ਮਾਮਲਾ ਜੀ ਆਇਆ, ਬੱਸ ਜਾਂਦੀ ਸੀਗੀ, ਮੂਹਰੇ ਜਾਂਦੀ ਸੀ ਟਰਾਲੀ ਆ ਇੱਟਾਂ ਵਾਲੀ, ਇਹ ਬੱਸ ਟਰਾਲੀ 'ਚ ਵੱਜੀ। ਟਰਾਲੀ ਵੱਜ ਕੇ ਘੁੰਮ ਕੇ ਮਗਰ ਬੱਸ ਦੇ ਮੈਂ ਆਉਂਦਾ ਸੀਗਾ, ਧੁੰਦ ਵਾਲੀ ਸੀ, ਜਦ ਹੀ ਬ੍ਰੇਕਾਂ ਮਾਰੀਆਂ ਮੈਂ ਜਾਂਦੀ ਵਿੱਚ ਵੱਜੀ ਜੀ।
ਕਿੰਨੇ ਜਣੇ ਮੌਤ ਹੈਗੀ ਹੈ ਇਹਦੇ ਚ ਹੋਈ ਹੈ, ਕਿੰਨੇ
ਇੱਕ ਜਣੇ ਦੀ ਦੱਸ ਦਿੱਤੀ ਜੀ।
ਇਹ ਗਲਤੀ ਕਿਹਦੀ ਮੰਨਦੇ ਹੈਗੇ?
ਗਲਤੀ ਜੀ ਹੁਣ ਬੱਸ ਵਾਲੇ ਦੀ ਹੈ, ਜਦੋਂ ਇੱਕ ਰਾਤ ਬ੍ਰੇਕਾਂ ਮਾਰਦੀਆਂ।
ਪਹਿਲਾਂ ਐਕਸੀਡੈਂਟ ਬਾਈ ਦੋ ਹੋਏ ਪਏ ਨੇ, ਉਹਨਾਂ ਦੀ ਹੈ ਮਗਰ ਲੈ ਕੇ ਧੁੰਦ ਚ ਵੱਜੀ।
ਇਹ ਤੁਸੀਂ ਕਿੱਧਰੋਂ ਕਿੱਧਰੋਂ ਜਾ ਰਹੇ ਸੀਗੇ?
ਮੈਂ ਤਾਂ ਇੱਧਰੋਂ ਆਉਂਦਾ ਸੀਗਾ ਬਰਨਾਲਿਓਂ, ਜਾਣਾ ਸੀ ਇੱਧਰ ਨੂੰ ਰਾਏਕੋਟ ਨੂੰ।
ਬੱਸ ਕਿੱਧਰ ਨੂੰ ਜਾ ਰਹੀ ਸੀ?
ਬੱਸ ਵੀ ਬਰਨਾਲੇ ਆਈ ਸੀ, ਇੱਧਰ ਨੂੰ ਜਾਂਦੀ ਸੀ ਰਾਏਕੋਟ ਨੂੰ।
ਕਿੰਨੇ ਜਣੇ ਜ਼ਖਮੀ ਹੋਏ ਇਹਦੇ ਵਿੱਚ ਕੋਈ ਪਤਾ?
ਜ਼ਖਮੀ ਤਾਂ ਹੋਏ ਹੋਣਗੇ 8-9 ਜਣੇ ਜੀ।
ਕੀ ਨਾਮ ਹੈ ਤੁਹਾਡਾ?
ਸਤਪਾਲ ਆ ਜੀ।
ਜੀ, ਕੀ ਨਾਮ ਹੈ ਤੁਹਾਡਾ?
ਬਾਈ ਜਸਪ੍ਰੀਤ ਸਿੰਘ।
ਕੀ ਜਿਹੜਾ ਹਾਦਸਾ ਹੋਇਆ, ਕਿਵੇਂ ਹੋਇਆ ਜੀ?
ਬਾਈ ਹਾਦਸਾ ਪਹਿਲਾਂ ਇੱਥੇ ਬੱਸ ਲੱਗੀ ਖੜੀ ਸੀ, ਬੱਸ ਲੱਗੀ ਹੋਈ ਸੀ, ਬੱਸ ਦੇ ਪਿੱਛੇ ਇਹ ਖੜੇ ਹੀ, ਪਤਾ ਨਹੀਂ ਲੱਗਿਆ ਗੱਡੀ ਵਾਲਾ, ਇੱਕਦਮ ਐਕਸੀਡੈਂਟ ਹੋ ਗਿਆ, ਪਤਾ ਨਹੀਂ ਲੱਗਿਆ ਜੀ। ਇਹ ਸਾਰੀ ਬੱਸ ਦੇ ਵਿੱਚ ਕਾਰਨ ਹੋਇਆ ਸਾਰਾ।
ਕਿੰਨੇ ਮੌਤ ਹੋਈ ਹੈ, ਕਿੰਨੇ ਜ਼ਖਮੀ ਹੋਏ?
ਇੱਕ ਜਾਣੇ ਨੂੰ ਦੱਸ ਦਿਓ।
ਕੀ ਨਾਮ ਤੁਹਾਡਾ?
ਮੇਰਾ ਜਸਪ੍ਰੀਤ ਸਿੰਘ।
ਹੈਲੋ। ਹੈਲੋ।
ਹੈਲੋ ਹੈਲੋ, ਕੀ ਨਾਮ ਹੈ ਜੀ ਆਪਣਾ?
ਸੁਰਿੰਦਰ ਸਿੰਘ।
ਸੁਰਿੰਦਰ ਸਿੰਘ ਜੀ, ਕੀ ਗੱਲਬਾਤ ਹੋਈ ਹੈ ਇਹ?
ਸਰ, ਅਸੀਂ ਨਾ ਬਠਿੰਡਿਓਂ ਚੱਲ ਕੇ ਅੰਮ੍ਰਿਤਸਰ ਜਾਣਾ ਸੀ ਤੇ ਧੁੰਦ ਬਾਹਲੀ ਜ਼ਿਆਦਾ ਸੀ। ਇੱਧਰੋਂ ਪਿੰਡ ਪਿੰਡ ਵੱਲੋਂ ਟਰਾਲੀ ਚੜ੍ਹੀ ਹੈ ਤਾਂ ਮੈਂ ਬ੍ਰੇਕ ਮਾਰਤੀ ਜਦੋਂ ਮੂਹਰੇ ਆ ਗਈ ਆ, ਤੇ ਪਿੱਛੇ ਮੇਰੇ ਆਉਂਦਾ ਸੀ ਘੋੜਾ, ਘੋੜਾ ਮੇਰੇ ਪਿੱਛੇ ਵੱਜਿਆ, ਮੈਂ ਟਰਾਲੀ 'ਚ ਵੱਜਿਆ ਤੇ ਨਾਲ ਪਿੱਛੇ ਕਿਤੇ ਕਾਰ ਖੜ੍ਹ ਗਈ, ਇੱਕ ਕਾਰ ਨਾਲ ਵੱਜੀ ਘੋੜੇ ਦੇ, ਇੱਕ ਜਨਾਨੀ ਥੱਲੇ ਆ ਗਈ ਘੋੜੇ ਦੇ, ਪਤਾ ਨਹੀਂ ਕਿੱਥੋਂ ਖਲੋਤੀ ਸੀ ਕਿਤੇ ਸਾਈਡ 'ਤੇ ਜਾਂ ਕਿੱਥੋਂ ਆਈ ਆ, ਉਹਦੇ ਬਾਰੇ ਨਹੀਂ ਪਤਾ ਲੱਗਾ ਅਜੇ। ਤੇ ਟਰਾਲੀ ਦੇ ਪਿੱਛੇ ਕੋਈ ਇੰਡੀਕੇਟਰ ਵਗੈਰਾ ਕੁਛ ਨਹੀਂ ਹੈਗਾ। ਤੇ ਜਦੋਂ ਮੈਨੂੰ ਟਰਾਲੀ ਦੀ ਚੜ੍ਹਦੀ ਤੇ ਇੱਕਦਮ ਬ੍ਰੇਕ ਮਾਰੀ ਮੈਂ ਆਪਣਾ ਬਚਾ ਟਰਾਲੀ ਨੂੰ ਬਚਾਉਣ ਦੀ ਖਾਤਰ। ਜਦੋਂ ਮੈਂ ਬ੍ਰੇਕ ਮਾਰੀ ਤੇ ਪਿੱਛੇ ਘੋੜਾ ਆਉਂਦਾ ਸੀ ਓਵਰਲੋਡ ਤੇ ਸਪੀਡ ਜੀ ਦਾ ਜਦੋਂ ਉਹਦੇ ਜਦੋਂ ਵੱਜੀ ਨਾਲ ਤੇ ਬੱਸ ਨਾਲ ਵੱਜ ਗਈ, ਨਾਲ ਕਾਰ ਵੀ ਭੰਨਤੀ ਉਹਨੇ ਤੇ ਇੱਕ ਜਨਾਨੀ ਮਰ ਗਈ।
ਤੇ ਤੁਸੀਂ ਕਿਸ ਚੀਜ਼ ਦੇ ਡਰਾਈਵਰ ਹੋ?
ਬੱਸ ਦੇ, PRTC ਦੇ।
ਤੇ ਕਿੰਨੀਆਂ ਸਵਾਰੀਆਂ ਤੁਹਾਡੇ ਬੱਸ 'ਚ?
ਬੱਸ 'ਚ 20 ਕੁ ਸਵਾਰੀਆਂ ਹੈਗੀਆਂ, 15-20।
ਅੱਛਾ, ਕੋਈ ਜ਼ਖਮੀ ਹੋਈਆਂ ਨੇ?
ਹਾਂ, ਸੱਟਾਂ ਸੁੱਟਾਂ ਲੱਗੀਆਂ ਨੇ, ਉਹ ਤਾਂ ਜਾਨੀ ਮਤਲਬ ਨਹੀਂ ਕਿਸੇ ਦੀ ਗਈ, ਬਚਾਅ ਹੋ ਗਿਆ ਵਾ, ਸੱਟਾਂ ਲੱਗੀਆਂ।
ਸਕੂਟਰੀ ਵਾਲਾ ਦੀ?
ਹਾਂਜੀ।
ਸਕੂਟਰੀ ਤੇ ਕਿੰਨੇ ਜਾਣੇ ਸੀ?
ਸਕੂਟਰੀ ਤੇ ਸਕੂਟਰੀ ਨਹੀਂ ਹੈਗੀ, ਕਾਰ ਹੀ ਇੱਕ, ਪਿੱਛੇ ਕਾਰ ਵੱਜੀ, ਘੋੜੇ ਨੇ ਇੱਕ ਕਾਰ ਤੋੜੀ, ਇੱਕ ਬੱਸ ਤੋੜੀ, ਇੱਕ ਟਰਾਲੀ ਘੁਮਾ ਕੇ ਦੂਸਰੀ ਸਾਈਡ ਕੱਢਤੀ।
ਸਕੂਟਰੀ ਨਹੀਂ ਸੀਗੀ ਜੀ ਕੋਈ,
ਨਹੀਂ, ਜਿਹੜੀ ਉਹ ਔਰਤ ਮਰੀ ਆ ਉਹ ਕਿਸ ਚੀਜ਼ ਤੇ ਸੀ?
ਉਹ ਇੱਥੇ ਖੜੀ ਸੀਗੀ ਜੀ,
ਉਹ ਖੜੀ ਸੀ ਕਿਤੇ ਰੋਡ ਤੇ, ਉਹਦੇ ਬਾਰੇ ਨਹੀਂ ਪਤਾ ਲੱਗਾ, ਰੋਡ ਤੇ ਖੜੀ ਸੀ ਕਿਤੇ।
ਇਹ ਮਤਲਬ ਇੱਥੇ ਪਹਿਲਾਂ ਇੱਕ ਟੈਂਪੂ ਖੜਾ ਸੀ, ਉਹ ਸਾਈਡ ਤੇ ਸ਼ੀਸ਼ੇ ਸਾਫ਼ ਕਰੀ ਜਾਂਦਾ ਸੀ, ਅਸੀਂ ਟੈਂਪੂ ਦੇ ਨਾਲ ਸੀ ਇਹਦੇ। ਉਹ ਰੋਡਵੇਜ ਦੀ ਆਹ ਟਰਾਲੀ ਜਾਂਦੀ ਸੀ ਇੱਧਰ ਨੂੰ ਤੁਰੀ, ਰੋਡਵੇਜ ਗੱਡੀ ਸੀ ਤੇਜ਼, ਰੋਡਵੇਜ ਨੇ ਮਾਰੀ ਟਰਾਲੀ ਦੇ ਵਿੱਚ, ਟਰਾਲੀ ਦੇ ਵਿੱਚ ਵੱਜ ਕੇ ਤੇ ਖੜ ਗਈ। ਬਾਈ ਮਗਰ ਆਉਂਦਾ ਸੀ, ਇਹ ਵੀ ਸਲੋ ਸੀ, ਘੋੜੇ ਦੀ ਕੋਈ ਗਲਤੀ ਨਹੀਂ, ਆਪਣੀ ਸਾਈਡ ਤੇ ਆਉਂਦਾ ਸੀ, ਸਲੋ ਆਉਂਦਾ ਸੀ। ਉਸ ਤੋਂ ਬਾਅਦ ਘੋੜਾ ਜਿਹੜਾ ਇਹਦੇ ਵਿੱਚ ਵੱਜ ਗਿਆ, ਮਤਲਬ ਬੱਸ ਦੇ, ਬੱਸ ਤੋਂ ਬਚਾਉਂਦੇ ਬਚਾਉਂਦੇ ਤੋਂ ਇੱਧਰ ਕਾਰ ਆ ਗਈ ਘੋੜੇ ਦੇ ਮੂਹਰੇ, ਕਾਰ ਨੂੰ ਬਚਾਉਂਦੇ ਬਚਾਉਂਦੇ ਤੋਂ ਘੋੜਾ ਇਹ ਤੋਂ ਥੱਲੇ ਲੈ ਗਿਆ ਬਾਈ।
ਹੱਥ ਵਿੱਚ ਨਾ ਰੱਖ।
ਤੇ ਬਸ ਉਹ ਤੋਂ ਥੱਲੇ ਲੈਂਦਾ ਕਰਕੇ ਉਹ ਇਹ ਘੋੜਾ ਉਹ ਟੈਂਪੂ 'ਚ ਵੱਜਿਆ, ਉਹ ਖੋਖੇ ਦੇ ਵਿੱਚ ਧੱਕ ਕੇ ਲੈ ਗਿਆ ਟੈਂਪੂ।
ਗਲਤੀ ਕਿਹਦੀ ਮੰਨਦੇ ਆ?
ਗਲਤੀ ਰੋਡਵੇਜ ਦੀ ਹੈ ਜੀ, ਸਾਰੀ ਟੋਟਲ ਗਲਤੀ ਰੋਡਵੇਜ ਦੀ ਹੈ।
ਇਹ ਜਾਣੀ ਕਿੰਨੇ ਜਣੇ ਡੈਥ ਹੋਈ ਹੈ, ਕਿੰਨੇ ਜ਼ਖਮੀ ਹੋਏ?
ਇੱਕ ਦੀ ਡੈਥ ਹੋਈ ਹੈ ਜੀ ਹਜੇ ਤਾਂ, ਬਾਕੀ ਕੁਝ ਸਵਾਰੀਆਂ ਹਜੇ ਸਾਨੂੰ ਪੂਰਾ ਪਤਾ ਨਹੀਂ।
ਜਿਹੜੀ ਉਹ ਔਰਤ ਉੱਥੇ ਖੜੀ ਸੀਗੀ ਉਹ?
ਹਾਂ, ਉਹ ਜਨਾਨੀ ਦੀ ਡੈਥ ਹੋਈ ਹੈ ਜੀ, ਲੜਕੀ ਦੀ।
ਕਿੱਥੋਂ ਦੀ ਰਹਿਣ ਵਾਲੇ ਕੋਈ ਪਤਾ?
ਨਹੀਂ ਜੀ, ਉਹਦੇ ਬਾਰੇ ਕੋਈ ਪਤਾ।
ਬਾਕੀ ਸਵਾਰੀਆਂ ਪਹਿਲੀ ਬੱਟਾਂ
ਸਵਾਰੀਆਂ ਰੋਡਵੇਜ ਦੀਆਂ ਹੈਗੀਆਂ ਸੀ ਫੱਟੜ, ਉਹਨਾਂ ਨੂੰ ਜਿਹੜੇ ਇਲਾਜ ਪਹੁੰਚਾਇਆ ਗਿਆ ਬਰਨਾਲੇ, ਤੇ ਪ੍ਰਸ਼ਾਸਨ ਵੀ ਆ ਗਿਆ ਸੀ ਇੱਥੇ, ਉਹਨਾਂ ਨੇ ਵੀ ਬਹੁਤ ਹੈਲਪ ਕਰੀ ਆ।
ਇਹ ਬੱਸ ਕਿੱਧਰੋਂ ਕਿੱਧਰ ਨੂੰ ਜਾ ਰਹੀ ਸੀ?
ਬੱਸ ਇਹ ਇੱਧਰ ਨੂੰ ਜਾ ਰਹੀ ਸੀ ਆਪਣੇ ਰਾਏਕੋਟ ਸਾਈਡ ਨੂੰ ਜੀ, ਲੁਧਿਆਣੇ ਨੂੰ, ਬਰਨਾਲੇ ਤੋਂ ਆਈ ਹੋ। ਹਾਂਜੀ।
ਸਰ, ਕਾਹਦਾ ਕਾਹਦਾ ਹਾਦਸਾ ਹੋਇਆ, ਕਿਵੇਂ ਹੋਇਆ ਸਰ?
ਅੱਜ ਸਵੇਰ ਕਰੀਬ 8:45, 9 ਦੇ ਵਜੇ ਦੇ ਕਰੀਬ ਮਤਲਬ ਇੱਕ ਜਿਹੜਾ ਲਿੰਕ ਰੋਡ ਤੋਂ ਟਰੈਕਟਰ ਟਰਾਲੀ ਇੱਟਾਂ ਦਾ ਭਰਿਆ ਸੀ ਤੇ ਉਹ ਰੋਡ ਤੇ ਜਦੋਂ ਚੜ੍ਹਨ ਲੱਗਾ ਤੇ ਬਰਨਾਲੇ ਸਾਈਡ ਤੋਂ ਰਾਏਕੋਟ ਜਾਂਦੇ ਨੂੰ ਜਿਹੜੀ ਰੋਡ ਤੇ ਇੱਕ ਉਹਦੇ ਵਿੱਚ ਉਹਨੂੰ ਬਚਾਉਂਦੀ ਹੋਈ ਬੱਸ ਟਰੈਕਟਰ ਟਰਾਲੀ 'ਚ ਵੱਜੀ। ਉਹ ਬੱਸ ਦੇ ਨਾਲ ਹੀ ਬੈਕ ਸਾਈਡ ਤੋਂ ਪਿੱਛੋਂ ਵੱਡਾ ਟਰਾਲਾ ਬੱਸ ਦੇ ਵਿੱਚ ਵੱਜਾ, ਜਿਹਦੇ ਨਾਲ ਬੱਸ ਜੋ ਸਵਾਰੀ ਦੇ ਉਹਨਾਂ 'ਚ ਕਾਫੀ ਸੱਟਾਂ ਲੱਗੀ ਹੈ।
ਸਰ, ਕਿੰਨੇ ਜਣਿਆਂ ਦੀ ਮੌਤ ਹੈਗੀ ਹੈ?
ਉਹਦੇ 'ਚ ਹਾਲ ਦੀ ਘੜੀ ਜੋ ਪਤਾ ਲੱਗਿਆ ਵੀ ਇੱਕ ਲੇਡੀ ਦੀ ਡੈਥ ਹੋਈ ਹੈ, ਬਾਕੀ 6-7 ਸਵਾਰੀਆਂ ਦੇ ਬੱਸ 'ਚ ਸਨ, ਉਹਨਾਂ ਦੇ ਸੱਟਾਂ ਵੱਜੀ ਹੈ।
ਹੋਰ ਵੀ ਵਹੀਕਲ ਇਹ 'ਚ ਨੁਕਸਾਨੇ ਗਏ ਹੈਗੇ ਸਰ ਕੋਈ?
ਉਹਦੇ 'ਚ ਮੌਕੇ ਤੇ ਜੋ ਮਤਲਬ ਇੱਕ ਸਾਈਡ ਤੇ ਟੈਂਪੂ ਖੜਾ ਸੀ, ਦੂਜਾ ਜਿਹਨੂੰ ਆਪਾਂ ਪੰਜਾਬੀ 'ਚ ਘੜੂਕਾ ਕਹਿੰਦੇ ਨੇ, ਉਹਦੇ 'ਚ ਵੀ ਨੁਕਸਾਨ ਹੋਇਆ, ਇੱਕ ਗੱਡੀ ਵਾਲੇ ਦਾ ਨੁਕਸਾਨ ਹੋਇਆ।
ਸਰ, ਸਵਾਰੀਆਂ ਕਿੰਨੀਆਂ ਜ਼ਖਮੀ ਹੈਗੀਆਂ ਸਰ?
ਕਰੀਬ ਜੋ ਮੁੱਢਲੇ ਬਹੁਤ 6-7 ਸਵਾਰੀਆਂ ਦਾ ਪਤਾ ਲੱਗਾ, ਬਾਕੀ ਸਾਡਾ ਐਸਐਚਓ ਮੌਕੇ ਦਾ ਹਸਪੀਟਲ ਅਸੀਂ ਭੇਜਿਆ। ਜੋ ਸਾਡੇ ਅਸੀਂ ਮੁੱਢਲੇ ਤੌਰ ਤੇ ਪਹਿਲੋਂ ਸਵਾਰੀਆਂ ਨੂੰ ਜਿਹੜੇ ਇੰਜਰਡ ਨੇ ਚੁੱਕ ਕੇ ਹਸਪੀਟਲ ਭੇਜਿਆ।
ਸਰ, ਅਸਲੀ ਜ਼ਿੰਮੇਦਾਰ ਕੌਣ ਹੈਗਾ ਜੀ ਇਹਦਾ?
ਅਸਲੀ ਮੇਨ ਤੇ ਧੁੰਦ ਕਰਕੇ ਹੋਇਆ ਤੇ ਦੂਸਰੀ ਗੱਲ ਜੋ ਅਜੇ ਮੁੱਢਲੇ ਤੌਰ ਤੇ ਪੜਤਾਲ ਕੀਤੀ, ਟਰੈਕਟਰ ਟਰਾਲੀ ਵਾਲਾ ਜਦੋਂ ਮਤਲਬ ਲਿੰਕ ਰੋਡ ਤੇ ਜੀਟੀ ਰੋਡ ਤੇ ਚੜ੍ਹਨ ਲੱਗਾ ਸੀ ਤੇ ਉਹਦੇ ਵਿੱਚ ਬੱਸ ਵੱਜੀ, ਉਹਨੂੰ ਬੱਸ ਨੂੰ ਬਚਾਉਂਦੇ ਹੋਏ ਬੱਸ ਉਹਦੇ ਵਿੱਚ ਟਰੈਕਟਰ ਟਰਾਲੀ 'ਚ ਵੱਜੀ।
ਸਰ, ਪੁਲਿਸ ਵੱਲੋਂ ਕੀ ਸੁਨੇਹਾ ਦੇਣਾ ਚਾਹੁੰਦੇ ਜਿਹੜੇ ਧੁੰਦ ਵਿੱਚ ਤੇਜ਼ ਰਫ਼ਤਾਰ ਨਾਲ ਗੱਡੀਆਂ ਚਲਾਉਂਦੇ ਹੈਗੇ ਆ?
ਸਾਡਾ ਲੋਕਾਂ ਨੂੰ ਪ੍ਰੈਸ ਦੇ ਜ਼ਰੀਏ ਲੋਕਾਂ ਨੂੰ ਆਮ ਬੇਨਤੀ ਹੈ, ਅਪੀਲ ਹੈ, ਧੁੰਦ ਵਿੱਚ ਇੱਕ ਤੇ ਬਿਨਾਂ ਮਤਲਬ ਤੋਂ ਘਰੋਂ ਨਹੀਂ ਨਿਕਲਣਾ ਚਾਹੀਦਾ, ਜੇ ਫਿਰ ਵੀ ਥੋੜ੍ਹਾ ਸਲੋ ਚੱਲਣਾ ਚਾਹੀਦਾ, ਥੋੜ੍ਹਾ ਜਿਹਾ ਜੋ ਲਿੰਕ ਰੋਡ ਹੈ ਉਹਨਾਂ ਨੂੰ ਜਿਹੜਾ ਜਦੋਂ ਲਿੰਕ ਰੋਡ ਵਾਲਾ ਵਿਅਕਤੀ ਜਦੋਂ ਜੀਟੀ ਰੋਡ ਤੇ ਚੜ੍ਹਦਾ, ਉਹਨੂੰ ਆਸਾ ਪਾਸਾ ਵੇਖ ਕੇ ਫਿਰ ਜੀਟੀ ਰੋਡ ਤੇ ਚੜ੍ਹਨਾ ਚਾਹੀਦਾ।
ਜਿਵੇਂ ਕਿ ਆਹ
ਹਾਲ ਦੀ ਘੜੀ ਜੋ ਮੌਕੇ ਦੇਖਣ ਲੱਗੇ ਉਹਦਾ ਰਿਫਲੈਕਟਰ ਕੁਛ ਨਹੀਂ ਹੈਗਾ, ਬਾਕੀ ਦਾ ਟਰੈਕਟਰ ਟਰਾਲੀ ਜਦੋਂ ਲਿੰਕ ਰੋਡ ਤੇ ਜੀਟੀ ਰੋਡ ਤੇ ਚੜ੍ਹਿਆ, ਉਹਦੀ ਗਲਤੀ ਹੈਗੀ ਹੈ।